ਰਹੀ ਜਾਂਦਾ ਯਾਰ ਪਿਆ ਚੱਕ।
ਆਹ ਦੇਖੋ ਦੋਸਤੋ, ਗੋਲ ਗੱਪੇ ਬਾਈ ਤਾਂ ਖਵਾ ਤਾਂ ਰਿਹਾ ਵਾ, ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ ਗੀ, ਠੀਕ ਆ।
ਹੂੰ।
ਪਰ ਆਹ ਚੰਗੀ ਗੱਲ ਨਹੀਂ ਜਿਹੜੀ ਨਾਲ ਆ ਨਾ ਗੋਲ ਚੱਕੇ ਜੇ ਵੱਜ ਰਹੇ ਆ ਨਾ ਵੀਡੀਓ ਦੇ ਵਿੱਚ, ਤੀਰ ਜੇ ਵੱਜ ਰਹੇ ਐ ਕਰਕੇ, ਇਹ ਗੌਰ ਨਾਲ ਦੇਖਿਓ, ਦੇਖਣੇ ਵੀ ਜ਼ਰੂਰੀ ਆ।
ਆ ਲੈ ਲਾ ਲਾ।
ਇਹਨੂੰ ਕਹਿੰਦੇ ਆ ਸੁੱਚਮ, ਬਿਲਕੁਲ ਸਾਫ ਸੁਥਰੀ ਇਨ ਬਿਨ।
ਹੂੰ। ਸਹੀ ਹੈ ਬਾਈ।
ਪਹਿਲਾਂ ਤਾਂ ਆਪ ਟੈਸਟ ਸ਼ਰੇਆਮ ਹੀ ਕਰ ਰਿਹਾ ਵਾ, ਰਿਕਾਰਡਿੰਗ ਚੱਲ ਰਹੀ ਆ, ਤੇ ਪਤੰਦਰਾ ਇਹਨੂੰ ਘਰੋਂ ਚੈੱਕ ਕਰਕੇ ਆ, ਅਸੀਂ ਤਾਂ ਸ਼ਰੇਆਮ ਕਰ ਰਹੇ ਆ ਸਾਰਾ ਕੁਛ।
ਹੂੰ। ਤੂੰ ਪਾਇਆ ਹੀ ਨਾਲੀ ਦਾ ਪਾਣੀ ਕੋਲ।
ਨਾਲੀ ਵੀ ਵੈਸੇ ਤਾਂ ਕੋਲ ਆ, ਨਾਲੀ ਦਾ ਪਾਣੀ ਪਾਇਆ। ਤੇ ਬਾਕੀ ਆ ਚੈਕਿੰਗ ਦੇਖੋ ਕਿੱਦਾਂ ਹੋ ਰਹੀ ਆ ਚੈਕਿੰਗ ਦੋਸਤੋ, ਕਰ ਰਿਹਾ ਨਾ।
ਹਾਏ। ਲੈ ਚੱਕ
ਲੈ ਦੋ ਤਿੰਨ ਗੋਲ ਗੱਪੇ ਵੀ ਡਿੱਗ ਪਏ ਆ ਉਹਦੇ।
ਚੱਕ।
ਆ ਲੈ ਵੇ,
ਪਾਤਾ ਹੱਥ ਛਿੜਕ।
ਹੱਥ ਨਾਲ ਹੀ ਘੋਲਤਾ ਵਿੱਚ, ਸਾਰਾ ਕਰਤਾ ਕੰਮ।
ਇਹਨਾਂ ਦਬਾਕੇ ਨਹੀਂ ਬਾਈ ਖਾਣੇ ਚਾਹੀਦੇ।
ਬਚੋ ਬਾਈ ਜਿੰਨਾ ਬਚਿਆ ਜਾ ਸਕਦਾ।